ਬਹੁਤ ਜ਼ਿਆਦਾ ਜੀ, ਦੋ ਟਾਈਮ ਆਉਣਾ ਔਖਾ ਹੋਇਆ ਪਿਆ ਕੰਮ ਤੋਂ।
ਬੱਚੇ ਵੀ ਇੱਥੋਂ ਲੰਘਦੇ ਆ?
ਹਾਂਜੀ, ਬੱਚੇ ਵੀ ਇੱਥੋਂ ਲੰਘਦੇ ਆ।
ਤੇ ਇਹ ਫਿਰ ਇੱਥੋਂ ਮੰਨ ਲਓ ਅ, ਇੰਨੇ ਹਾਲਾਤ ਮਾੜੇ ਨੇ, ਕੋਈ ਐਮਐਲਏ ਤੱਕ ਪਹੁੰਚ ਕੀਤੀ ਹੋਵੇ ਜਾਂ ਕਿਸੇ ਉੱਥੇ ਨਗਰ ਕੌਂਸਲ ਗਏ ਹੋ ਵੀ ਐਡੇ ਹਾਲਾਤ ਮਾੜੇ ਆ, ਸਾਨੂੰ ਲੰਘਣਾ ਔਖਾ ਹੈਗਾ?
ਹਾਂਜੀ, ਸਾਰੇ ਬਹੁਤ ਲੋਕ ਇੱਕ ਪਰਸੋਂ ਵੀ ਜਾ ਕੇ ਆਏ ਸਾਰੇ ਡੀਸੀ ਦਫ਼ਤਰ।
ਕੋਈ ਹੱਲ ਨਹੀਂ ਹੋਇਆ?
ਕੋਈ ਹੱਲ ਨਹੀਂ ਹੋਇਆ ਜੀ।
ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਜੀ, ਟੱਪਣਾ ਲੰਘਣਾ ਕੰਮ ਕਰਨ ਵਾਲਿਆਂ ਨੂੰ ਵੀ ਔਖਾ ਹੋਇਆ ਪਿਆ, ਸਾਡੇ ਵਰਗਿਆਂ ਨੂੰ ਦੋ ਟਾਈਮ ਆਉਣਾ ਔਖਾ ਹੋਇਆ ਪਿਆ।
ਇਹਨੂੰ ਤਾਂ ਮਹੀਨਾ ਹੀ ਹੋ ਗਿਆ ਬਾਈ ਖੜੇ, ਅੱਜ ਦਾ ਨਹੀਂ ਖੜਾ।
ਤੇ ਇਹ ਪਾ- ਮੀਂਹ ਦਾ ਪਾਣੀ ਸੀਵਰੇਜ ਦਾ ਜੀ?
ਸ਼ਿਵਰਾਂ ਦਾ ਹੀ ਆਈ ਜਾਂਦਾ, ਸੀਵਰ ਦਾ, ਸੀਵਰ ਦਾ।
ਇਹ ਏਦਾਂ ਹੀ ਖੜਾ ਰਹਿੰਦਾ ਹੈ?
ਏਦਾਂ ਹੀ ਖੜਾ ਰਹਿੰਦਾ।
ਕਿੰਨੇ ਫੁੱਟ ਪਾਣੀ ਖੜ ਜਾਂਦਾ ਜੀ?
ਐ ਫੁੱਟਾਂ ਦਾ ਤਾਂ ਮੈਨੂੰ ਪਤਾ ਨਹੀਂ ਬਾਈ, ਪਾਣੀ ਚੌਵੀ ਘੰਟੇ ਰਹਿੰਦਾ ਇੱਥੇ ਦਿਨ ਰਾਤ।
ਇਹ ਫਿਰ ਲੰਘ ਲੰਘਦੇ ਕਰਦੇ ਵਿੱਚੋਂ ਪਾਣੀ ਦੇ?
ਤੇ ਵਿੱਚੋਂ ਹੀ ਲੰਘਣਾ ਵੀਰੇ, ਹੋਰ ਕਿਹੜੇ ਕੋਈ ਥਾਂ ਹੈ? ਪੈਰ ਬਹੁਤ ਜ਼ਿਆਦੇ ਆ ਪੈਰ।
ਪਰੇਸ਼ਾਨੀ ਕਿੰਨੀ ਕੁ ਹੁੰਦੀ ਹੈ ਜੀ? ਮੁਸ਼ਕ ਕਿੰਨਾ ਕੁ ਮਾਰਦਾ?
ਬਥੇਰਾ ਮਾਰਦਾ ਮੁਸ਼ਕ।
ਘਰਾਂ 'ਚ ਵੀ ਜਾਂਦਾ ਪਾਣੀ ਇਹ?
ਘਰਾਂ 'ਚ ਨਹੀਂ ਜਾਂਦਾ।
ਘਰਾਂ 'ਚ ਜਾਂਦਾ ਹੀ ਹੈ ਵੀਰੇ।
ਜਾਂਦਾ ਜਿਹਨਾਂ ਨੀਵੇਂ ਉਹਨਾਂ ਦੇ ਜਾਂਦਾ।
ਆ ਤਿੰਨ ਚਾਰ ਮਹੀਨੇ ਦਾ ਪੂਰੀ ਸਮੱਸਿਆ ਰਹਿੰਦੀ ਹੈ। ਗੰਦੇ ਪਾਣੀ 'ਚ ਰਹਿੰਦੇ ਆ, ਮੱਛਰ ਆ, ਹਰੇਵਾਈ ਜੰਮ ਜਾਂਦੇ, ਜਿਵੇਂ ਛੱਪੜਾਂ ਵਾਲੇ ਹਾਲਾਤ ਨਹੀਂ ਹੁੰਦੇ ਉਵੇਂ ਹੁੰਦੇ ਆ। ਨਾ ਕੋਈ ਐਮਸੀ ਗੱਲ ਸੁਣਦਾ, ਨਾ ਐਕਸੀਅਨ ਗੱਲ ਸੁਣਦਾ, ਠੀਕ ਹੈ। ਗੱਡੀ ਆਉਂਦੀ ਹੈ, ਪਾਣੀ ਭਰ ਕੇ ਲੈ ਜਾਂਦੀ ਹੈ, ਰਾਤ ਨੂੰ ਨਿਕਲ ਜਾਂਦਾ, ਸਵੇਰੇ ਫਿਰ ਭਰ ਜਾਂਦਾ। ਇਹ ਲਗਾਤਾਰ ਤਿੰਨ ਮਹੀਨੇ ਦਾ ਇਹੀ ਚੱਲ ਰਿਹਾ।
ਬਰਸਾਤਾਂ ਦੇ ਦੇਣਾ ਤੇ
ਗਰਮੀਆਂ ਗਰਮੀਆਂ ਤਾਂ ਬਈ ਇਹੀ ਕੰਮ ਚੱਲਣਾ ਪੂਰਾ। ਸਰਦੀਆਂ 'ਚ ਮਾੜਾ ਮੋਟਾ ਸਹੀ ਹੁੰਦਾ, ਅੱਗੋਂ ਲਾਈਨ ਚੱਲਦੀ ਨਹੀਂ ਗੀ, ਸੀਵਰੇਜ ਸਾਰੇ ਖਰਾਬ ਹੈ, ਪਾਈਪਾਂ ਚਾਰ ਚਾਰ ਇੰਚ ਦੀਆਂ ਪਾਈਪਾਂ, ਠੀਕ ਹੈ। ਆਬਾਦੀ ਜ਼ਿਆਦਾ, ਗੰਦ ਪੂਰਾ ਥਾਂ ਥਾਂ ਤੇ ਆ, ਤੁਸੀਂ ਵੇਖ ਹੀ ਲਓ ਸਾਰੇ ਹਰਿਆਵਲ ਆ, ਸਾਰਾ ਮੱਛਰ ਮੁੱਛਰ ਬਹੁਤ ਸਾਰਾ ਹੈਗਾ।
ਕਿੰਨੇ ਸਾਲ ਤੋਂ ਇਹ ਸਿਸਟਮ ਆ, ਸੀਵਰੇਜ ਸਿਸਟਮ ਬਦਲਿਆ ਨਹੀਂ ਹੋਇਆ?
ਇਹ ਤਾਂ ਬਈ ਬਹੁਤ ਟਾਈਮ ਹੋ ਗਿਆ ਸਾਨੂੰ, ਘੱਟੋ ਘੱਟ ਅਠਾਰਾਂ ਸਾਲ ਇੱਧਰ ਆਏ ਨੂੰ ਹੋ ਗਏ।
ਉਦੋਂ ਆਬਾਦੀ ਕਿੰਨੀ ਸੀ ਜਦੋਂ ਤੁਸੀਂ ਇੱਧਰ ਆਏ ਸੀ, ਹੁਣ ਕਿੰਨੀ ਹੈਗੀ ਹੈ?
ਉਦੋਂ ਆਬਾਦੀ ਬਸ ਅਗਾਂਹ ਪਲਾਟ ਕੱਟੇ ਗਏ, ਚਲੋ ਉਹਨਾਂ ਦਾ ਸੀਵਰ ਤਾਂ ਲੱਗ ਗਿਆ, ਤੇ ਆਬਾਦੀ ਤਾਂ ਇੰਨੀ ਕੁ ਸੀਗੀ, ਥੋੜੀ ਮੋਟੀ ਵਧੀ ਅਗਾਂਹ ਜਾ ਕੇ।
ਤੇ ਬਦਲਿਆ ਨਹੀਂ ਉਸ ਤੋਂ ਬਾਅਦ ਕੁਛ ਨਹੀਂ?
ਕੁਛ ਨਹੀਂ ਬਦਲਿਆ ਬਈ, ਉਹੀ ਪਾਈਪਾਂ ਟੁੱਟੀਆਂ ਵਿੱਚ ਪਾਈਪਾਂ ਹੈਗੀਆਂ, ਠੀਕ ਹੈ, ਗਾਉਂ ਕੋਈ ਚੱਲਦਾ ਨਹੀਂ, ਕੁਛ ਨਹੀਂ ਕਰਦਾ, ਬਸ ਇਕੱਲਾ ਉੱਤੋਂ ਤੋਂ ਪਾਣੀ ਲੈ ਜਾਂਦੇ ਆ, ਸਵੇਰ ਨੂੰ ਫਿਰ ਭਰ ਜਾਂਦੇ।
ਸਮੱਸਿਆ ਨੂੰ ਲੈ ਕੇ
ਇਹ ਇਹ ਪਾ ਟੂਟੀ ਵਾਲੇ ਪਾਣੀ 'ਚ ਵੀ ਆਉਂਦਾ ਹੋਣਾ ਵਾਟਰ ਵਰਕਸ ਦੇ ਕਿ ਉਹ ਸਾਫ਼ ਆਉਂਦਾ?
ਵਾਟਰ ਵਰਕਸ ਤਾਂ ਬਈ ਇੱਥੇ ਸਾਰਿਆਂ ਦਾ ਬੰਦ ਆ, ਕਿਉਂਕਿ ਸੀਵਰ ਦਾ ਪਾਣੀ ਆਉਂਦਾ, ਸਾਰਿਆਂ ਨੇ ਬੰਦ ਕਰਾਇਆ ਹੈ, ਕਿਉਂਕਿ ਸੀਵਰ ਵਾਟਰ ਵਰਕਸ ਦੀ ਪਾਈਪ ਤਾਂ ਪਈ ਨਹੀਂ ਗਿਆ ਅਜੇ ਤੱਕ, ਸਾਰਾ ਗੰਦ ਹੀ ਆਉਂਦਾ।
ਸਾਰੇ A to Z ਹੀ ਬੰਦ ਕਰਾਤਾ। ਅੱਛਾ,
ਜੇ ਕਿਸੇ ਦੇ ਆਉਂਦਾ ਵੀ ਹੋਊਗਾ ਤਾਂ ਵੇਖ ਲਿਓ, ਮੁਸ਼ਕ ਹੀ ਮਾਰਦਾ ਹੋਊਗਾ।
ਦੋ ਢਾਈ ਮਹੀਨੇ ਹੀ ਹੋ ਗਏ, ਐਂ ਹੀ ਨਰਕ ਵੱਜਿਆ ਹੈ।
ਇਹ ਖੜਾ ਹੀ ਰਹਿੰਦਾ ਜਾਂ ਮੀਂਹ ਕਾਰਨ ਹੁੰਦਾ?
ਨਹੀਂ ਨਹੀਂ, ਖੜਾ ਹੀ ਰਹਿੰਦਾ। ਸੀਵਰ ਦਾ ਬਲੋਕ ਮਾਰਦੀ ਹੈ, ਬੈਕ ਮਾਰਦੀ ਹੈ ਸੀਵਰ।
ਕਿੰਨੇ ਫੁੱਟ ਪਾਣੀ ਖੜ ਜਾਂਦਾ ਹੈ?
ਇਹ ਡੇਢ ਡੇਢ ਦੋ ਦੋ ਫੁੱਟ ਪਾਣੀ ਖੜ ਜਾਂਦਾ।
ਤੇ ਇਹ ਕੋਈ ਹੱਲ ਨਹੀਂ ਕਰਕੇ ਜਾਂਦੇ? ਕੋਈ ਆਇਆ ਆਇਆ ਨਹੀਂ ਗਾ ਵੇਖਣ ਵੀ ਆਹ ਹਾਲ ਹੈ?
ਹਾਲ ਉਹ ਗੱਡੀਆਂ ਗੱਡੀ ਜੀ ਭਰ ਕੇ ਲੈ ਜਾਂਦੇ ਆ, ਗੱਡੀ ਭਰ ਕੇ ਡੋਲ ਆਉਂਦੇ ਆ, ਫਿਰ ਗੱਡੀ ਭਰ ਕੇ ਲੈ ਜਾਂਦੇ ਆ।
ਅੱਛਾ, ਫਿਰ ਉਹੀ ਹਾਲ ਹੋ ਜਾਂਦੇ ਆ।
ਉਹੀ ਹਾਲ।
ਤੇ ਐਮਸੀ ਨੂੰ ਨਹੀਂ ਕਿਹਾ ਇੱਥੋਂ ਦੇ ਨੇ ਵੀ ਆਹ ਹਾਲ
ਐਮਸੀ ਨੂੰ ਪਤਾ ਹੀ ਹੈ ਸਾਰਾ ਕੁਝ,
ਅੱਛਾ,
ਉਹਨਾਂ ਨੇ ਕਦੇ ਗੇੜਾ ਹੀ ਨਹੀਂ ਮਾਰਿਆ।
ਹਾਂ। ਤੇ ਇਹ ਫਿਰ ਲੰਘਦੇ ਟੱਪਦੇ ਬੱਚੇ ਵੀ ਇੱਥੋਂ ਦੀ ਜਾਂਦੇ ਆ?
ਇੱਥੇ ਹੀ ਜਾਂਦੇ ਗੰਦੇ ਪਾਣੀ 'ਚ। ਸਾਨੂੰ ਸਾਡੀ ਦੁਕਾਨ ਦਾ ਬੁਰਾ ਹਾਲ ਹੈ।
ਤੇ ਸਕੂਲ ਸਕੂਲ ਜਾਂਦੇ ਜਦੋਂ ਆਈ ਆਉਂਦੇ ਆ?
ਐਂ ਹੀ ਆਉਂਦੇ ਆ, ਐਂ ਹੀ ਜਾਂਦੇ ਆ। ਡਿੱਗਦੇ ਵੀ ਆ, ਜਿਹੜੀ ਸੜਕ ਪੱਟੀ ਹੋਈ ਹੈ ਜਿਹਦੇ 'ਚ ਖਾਡੇ ਖੱਡੇ ਆ, ਖੱਡੇ 'ਚ ਡਿੱਗਦੇ ਵੀ ਹੈ।
ਇਹਦਾ ਫਿਰ ਬਿਮਾਰੀਆਂ ਲੱਗਣ ਦਾ ਵੀ ਡਰ ਰਹਿੰਦਾ ਹੋਣਾ, ਜਿਸ ਤਰ੍ਹਾਂ ਦੇ ਮੱਛਰ ਹੋ ਗਿਆ ਜਾਂ ਹੋਰ।
ਤੇ ਬਿਮਾਰੀਆਂ ਤਾਂ ਲੱਗਣੀਆਂ ਹੀ ਹੈ।
ਕਿਹੜੀ ਗਲੀ ਆ ਇਹ?
ਇਹ ਭੱਠੇ ਵਾਲੀ ਗਲੀ ਦਸ ਨੰਬਰ ਵਾਰਡ ਆ ਬਾਈ, ਬੁੜਾ ਗੁੱਜਰ ਰੋਡ ਤੇ ਲਾ ਤੇ ਵੀਰੇ ਬਹੁਤ ਚਿਰ, ਕਿ ਇੰਨਾ ਚਿਰ ਹੋ ਗਿਆ ਪਾਣੀ ਇਹ ਦੋ ਢਾਈ ਮਹੀਨੇ ਦੇ ਨੇੜੇ ਹੀ ਹੋ ਗਿਆ।
ਹਾਲਾਤ ਕਦੋਂ ਕਦੇ ਇਹੋ ਜਿਹੇ ਬਣੇ ਹੋਏ ਆ? ਹੂੰ।
ਇਹ ਪਾਣੀ ਐ ਹੀ ਰਹਿੰਦਾ ਵੀਰੇ। ਲੋਕੀ ਸਾਰੇ ਆਪਦੇ ਘਰਾਂ 'ਚ ਵਿਚਾਰੇ ਨਿੱਕੇ ਨਿੱਕੇ ਜਵਾਕ ਇੰਨੇ ਨੇ, ਮੱਛਰ ਹੋ ਜਾਂਦੇ ਆ, ਬੁਰਾ ਹਾਲ ਆ ਇੱਥੇ ਗਲੀ 'ਚ। ਇਹ ਪਾਣੀ ਸਫਾਈ ਇੱਕ ਵਾਰੀ ਆਈ ਸੀ ਗੱਡੀ ਆਈ, ਘੱਟੋ ਘੱਟ ਪੰਦਰਾਂ ਦਿਨ ਹੋ ਗਏ, ਉਦੋਂ ਬਾਅਦ ਆਈ ਨਹੀਂ ਗੀ ਤੇ ਨਾ ਕੋਈ ਪ੍ਰਸ਼ਾਸਨ ਆਉਂਦਾ, ਕੋਈ ਨਹੀਂ ਆਉਂਦਾ ਗਾ ਇੱਥੇ, ਉਵੇਂ ਹੀ ਗੰਦ ਵੱਜਿਆ ਰਹਿੰਦਾ।
ਤੇ ਸਫਾਈ ਸਫੂਈ ਨਹੀਂ ਕਰਕੇ ਜਾਂਦੇ? ਹੂੰ। ਇਹ ਜਦੋਂ ਮੀਂਹ ਆਉਂਦਾ ਫਿਰ ਉਦੋਂ ਤਾਂ ਹਾਲਾਤ ਇਦੋਂ ਵੀ ਮਾੜੇ ਹੋਣੇ ਆ।
ਉਦੋਂ ਜ਼ਿਆਦਾ ਮਾੜੇ ਹੋ ਜਾਂਦੇ ਹਾਲਾਤ।
ਹੂੰ।
ਹੁਣ ਉਵੇਂ ਹੀ ਅਸੀਂ ਨੰਗੇ ਪੈਰਾਂ ਵੇਖ ਲਓ, ਗੰਦ ਕਿੰਨਾ, ਮੱਛਰ ਕਿੰਨੇ ਆ, ਉਵੇਂ ਘਰਾਂ 'ਚ ਵੜ ਜੀਦਾ ਆਪਦੇ।
ਪਰੇਸ਼ਾਨੀ ਕਿੰਨੀ ਕੁ ਹੁੰਦੀ ਹੈ?
ਪਰੇਸ਼ਾਨੀ ਬਹੁਤ ਜ਼ਿਆਦਾ। ਵੇਖੋ ਵੀਰੇ ਕਿੰਨਾ ਪਾਣੀ ਹੈ, ਕਿੰਨਾ ਚਿਰ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ, ਮਹੀਨਾ ਹੋ ਗਿਆ, ਇਦੋਂ ਜ਼ਿਆਦਾ ਹੋ ਗਿਆ ਪਾਣੀ ਇੱਥੇ ਨਿਕਲਦਾ ਹੀ ਨਹੀਂ ਵੀਰੇ।
ਬਰਸਾਤਾਂ ਦੇ ਦਿਨਾਂ ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਪਾਣੀ ਮੁਕਤਸਰ ਦੇ ਘਰਾਂ 'ਚ ਵੀ ਆਉਂਦਾ?
ਹਾਂ, ਘਰਾਂ 'ਚ ਆ ਜਾਂਦਾ, ਕਿਤੋਂ ਉੱਚੇ ਉੱਚਾ ਹੋ ਜਾਂਦਾ, ਘਰਾਂ 'ਚ ਹੀ ਵੜਦਾ, ਹੋਰ ਕਿੱਥੇ ਜਾਣਾ ਬਾਈ।
ਇਹ ਪ੍ਰਸ਼ਾਸਨ ਕਹਿੰਦਾ ਕਿ ਅ, ਸਫਾਈ ਕੀਤੀ ਗਈ ਆ ਮੀਂਹ ਤੋਂ ਪਹਿਲਾਂ ਹਨਾ, ਕਿਉਂਕਿ ਅ, ਹਾਂ ਹੂੰ।
ਇਹ ਆਈ ਸੀ ਗੱਡੀ ਰਾਤ ਨੂੰ ਆਈ ਸੀਗੀ, ਉਦੋਂ ਬਾਅਦ ਫਿਰ ਸਵੇਰੇ ਫਿਰ ਉਵੇਂ ਪਾਣੀ ਭਰ ਗਿਆ ਸੀਗਾ। ਇਹ ਇੱਕ ਵਾਰੀ ਚੰਗੀ ਤਰ੍ਹਾਂ ਸਫਾਈ ਕਰਾਉਣ, ਉਦੋਂ ਬਾਅਦ ਆਂਦੇ ਨਹੀਂ, ਗੰਦ ਵੱਜਦਾ ਹੀ ਨਹੀਂ।
ਇਹ ਕਾਰਨ ਕੀ ਲੱਗਦਾ ਤੁਹਾਨੂੰ, ਕੋਈ ਸੀਵਰੇਜ ਦੀ ਕੀ ਸਮੱਸਿਆ ਹੈਗੀ ਜਿਹਦੇ ਕਾਰਨ ਇਹ ਪਾਣੀ ਖੜਦਾ ਹੈਗਾ?
ਬਲੋਕੇਜ ਲੱਗਦੀ ਹੈ ਜਾਂ ਕੋਈ
ਇਹ ਸੀਵਰੇਜ ਦੀ ਹੈ ਵੀਰੇ, ਇੱਕ ਵਾਰੀ ਸੀਵਰੇਜ ਨੂੰ ਚੰਗੀ ਤਰ੍ਹਾਂ ਸਫਾਈ ਕਰਾਈ ਹੋਵੇ ਚੰਗੀ ਤਰ੍ਹਾਂ, ਉਦੋਂ ਬਾਅਦ ਖੜਦਾ ਹੀ ਨਹੀਂਗਾ। ਹਾਂ, ਮੰਗ ਇਹ ਆ ਵੀ ਇਹਨੂੰ ਸਾਫ਼ ਕਰਾਇਆ ਜਾਵੇ ਤੇ ਪਾਣੀ ਨਾ
ਮੰਗ ਕੀ ਕਰਦੇ ਹੋ?
ਪਹਿਲਾਂ ਕਦੇ ਸਮੱਸਿਆ ਆਈ ਸੀ ਇਸ ਤਰ੍ਹਾਂ ਦੀ ਪਾਣੀ ਖੜਨ ਦੀ ਕਦੇ?
ਖੜੇ। ਇਹਨੂੰ ਕਾਫੀ ਚਿਰ ਹੀ ਹੋ ਗਿਆ ਵੀਰੇ, ਕਾਫੀ ਚਿਰ ਹੀ ਹੋ ਗਿਆ, ਐਂ ਹੀ ਆ ਗੰਦ ਆ, ਲੰਬਾ ਚਿਰ ਹੋ ਗਿਆ, ਐਂ ਹੀ ਆ, ਪਾਣੀ ਨਿਕਲਦਾ ਹੀ ਨਹੀਂ ਇੱਥੋਂ।
ਲੰਮਾ ਅਰਸਾ ਕਹਿ ਸਕਦੇ।